ਇਹ ਹੈ JCB machine, ਜਿਹੜੀ BDO ਦਫ਼ਤਰ ਦੇ ਵਿੱਚ ਖੜ੍ਹੀ ਹੈ ਬੜੇ ਲੰਬੇ ਸਮੇਂ ਤੋਂ। ਇਸ ਦੀ ਵੀ ਕਹਾਣੀ ਬੜੀ ਪੇਚੀਦਾ ਜਿਹੀ ਦੱਸਦੇ ਨੇ ਤੇ ਕੋਈ ਅਧਿਕਾਰੀ ਖੁੱਲ੍ਹ ਕੇ ਸਾਹਮਣੇ ਜਵਾਬ ਨਹੀਂ ਦੇ ਰਿਹਾ। ਤੇ ਜੇ ਗੱਲ ਕੀਤੀ ਜਾਵੇ, ਇਸ ਨੂੰ ਅੱਜ ਦਾ ਨਹੀਂ, ਕਹਿੰਦੇ ਕਿ ਵੀ ਬਹੁਤ ਲੰਬੇ ਸਮੇਂ ਤੋਂ ਖੜ੍ਹੀ ਹੈ, ਇਸ ਤੋਂ ਕਿਉਂ ਕੰਮ ਲੈਣਾ ਬੰਦ ਕੀਤਾ, ਇਹਦੀ ਤਾਂ ਕੋਈ ਜਾਣਕਾਰੀ ਜਦੋਂ ਅਫਸਰਾਂ ਤੋਂ ਲੈਣੀ ਚਾਹੀ ਤਾਂ ਕਿਸੇ ਵੀ ਅਧਿਕਾਰੀ ਨੇ ਸਾਹਮਣੇ ਆ ਕੇ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਹੁਣ ਇਹ ਦੱਸਣਾ ਬਣਦਾ ਹੈ ਕਿ ਵੀ ਇਸ ਮਸ਼ੀਨ ਦੇ ਉੱਤੇ, ਜਿਹੜੀ ਮਸ਼ੀਨ ਖੜ੍ਹੀ ਹੈ, ਸੂਤਰਾਂ ਦੀ ਜਾਣਕਾਰੀ ਹੈ, ਕਥਿਤ ਸੂਤਰਾਂ ਦੀ ਜਾਣਕਾਰੀ ਕਹਿ ਸਕਦੇ ਹਾਂ। ਕਥਿਤ ਜਾਣਕਾਰੀ ਇਹ ਹੈ ਕਿ ਵੀ ਇਸ ਦੇ ਉੱਤੇ ਕਿ ਵੀ ਲੱਖਾਂ ਰੁਪਏ ਦੇ ਬਿੱਲ ਵੀ ਪਾਏ ਗਏ ਨੇ ਕਿ ਵੀ ਇਸ ਨੂੰ ਚੱਲਦਾ ਕਰਨ ਵਾਸਤੇ ਕਿ ਵੀ ਲੱਖਾਂ ਰੁਪਈਏ ਖਰਚ ਕਰਤੇ ਕਿ ਵੀ ਇਸ ਨੂੰ ਚੱਲਦਾ ਕਰਾਂਗੇ। ਤੇ ਜੇ ਗੱਲ ਕੀਤੀ ਜਾਵੇ, ਲੱਖਾਂ ਰੁਪਈਏ ਲਗਾ ਕੇ ਵੀ ਅੱਜ ਵੀ ਇਹ ਕਬਾੜ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਦੇਖ ਸਕਦੇ ਹੋ, ਜਿਹੜਾ ਇਹਦਾ ਅਗਲਾ ਕੰਮ ਲੈਣ ਵਾਲਾ ਅਗਲਾ ਜਿਹੜਾ ਫਰੰਟ ਹੁੰਦਾ ਹੈ, ਉਹ ਮਿੱਟੀ ਦੇ ਵਿੱਚ ਧਸਿਆ ਪਿਆ, ਜਿਹਨੂੰ ਕਿ ਵੀ ਦਿਨ ਦੇ ਦਿਨ, ਦਿਨ ਦੇ ਦਿਨ ਜੰਗਾਰ ਲੱਗ ਕੇ ਲੋਹਾ ਖਤਮ ਹੁੰਦਾ ਜਾ ਰਿਹਾ। ਉਹ ਆਪਾਂ ਨੂੰ ਸਭ ਨੂੰ ਪਤਾ ਹੈ, ਜਦੋਂ ਕਿਸੇ ਸੰਦ ਤੋਂ, ਮਸ਼ੀਨਰੀ ਤੋਂ ਕੰਮ ਨਾ ਲਿਆ ਜਾਵੇ ਤਾਂ ਉਹ ਮਸ਼ੀਨਰੀ ਕਬਾੜ ਦਾ ਰੂਪ ਧਾਰਨ ਕਰ ਜਾਂਦੀ ਹੈ, ਜਿਹੜੀ ਕਿ ਵੀ JCB machine ਧਾਰਨ ਕਰ ਰਹੀ ਹੈ ਕਬਾੜ ਦਾ ਰੂਪ। ਤੇ ਹੁਣ ਅਸੀਂ ਜਿਸ ਮਕਸਦ ਕਰਕੇ ਵੀਡੀਓ ਚਲਾਈ ਹੈ, ਮਕਸਦ ਇਹ ਹੈ ਕਿ ਵੀ ਇਸ ਨੂੰ ਜਾਂ ਤਾਂ ਇਸ ਦਾ ਕੋਈ ਹੀਲਾ ਵਸੀਲਾ ਕੀਤਾ ਜਾਵੇ, ਇਸ ਨੂੰ ਚੱਲਦਾ ਕਰਵਾ ਕੇ ਇਸ ਤੋਂ ਕੰਮ ਲਿਆ ਜਾਵੇ। ਜੇ ਇਹ ਕਬਾੜ ਦਾ ਰੂਪ ਧਾਰਨ ਕਰ ਚੁੱਕੀ ਹੈ ਤਾਂ ਇਸ ਨੂੰ ਸੇਲ ਕੀਤਾ ਜਾਵੇ, ਤਾਂ ਜੋ ਕੋਈ ਨਾ ਕੋਈ ਦੋ ਪੈਸੇ ਇਹਦੇ ਖੜ੍ਹੇ ਹੋ ਜਾਣ, ਦੋ ਪੈਸੇ ਇਹਦੇ ਖੜ੍ਹੇ ਹੋ ਜਾਣਗੇ। ਕਹਿਣ ਦਾ ਮਤਲਬ ਇਹ ਹੈ ਕਿ ਵੀ ਜਿਸ ਹਿਸਾਬ ਨਾਲ ਇਹ ਖੜ੍ਹੀ ਹੈ, ਬਰਸਾਤਾਂ ਦੇ ਧੁੱਪਾਂ ਦੇ ਵਿੱਚ ਖੜ੍ਹੀ ਹੈ, ਤੇ ਜੇ ਹੁਣ ਗੱਲ ਕਰੀਏ ਤਾਂ ਇਹਦੇ ਉੱਤੇ ਹੁਣ ਇੱਕ ਦਰਖਤ ਵੀ ਗਿਰ ਚੁੱਕਿਆ, ਜਿਸ ਦੀ ਪਰਵਾਹ ਕੋਈ ਵੀ ਨਹੀਂ ਕਰ ਰਿਹਾ। ਜਿਸ ਦੇ ਉੱਤੇ ਕੋਈ ਇੱਕ ਮਸ਼ੀਨ ਦੇ ਉੱਤੇ ਇੱਕ ਦਰਖਤ ਵੀ ਗਿਰ ਚੁੱਕਿਆ, ਜਿਸ ਦੀ ਪਰਵਾਹ ਕੋਈ ਨਹੀਂ ਕਰ ਰਿਹਾ। ਇਹ ਮਸ਼ੀਨ ਦੇ ਉੱਤੇ ਲੱਖਾਂ ਰੁਪਈਆ ਵੀ ਖਰਚ ਕੀਤਾ ਗਿਆ, ਕੰਮ ਫੇਰ ਨਾ ਆਇਆ। ਹੁਣ ਜਿਹੜਾ ਮਕਸਦ ਸੀ ਅੱਜ ਇਸ ਨੂੰ TV ਤੇ ਚੈਨਲ ਤੇ ਚਲਾਉਣ ਦਾ ਮਕਸਦ ਵੀ ਇਹੀ ਸੀ ਕਿ ਵੀ ਇਸ ਨੂੰ ਜਾਂ ਤਾਂ ਕਿਸੇ ਛੱਤ ਦੇ ਥੱਲੇ ਖੜ੍ਹਾ ਕੀਤਾ ਜਾਵੇ ਤਾਂ ਜੋ ਕਿ ਵੀ ਇਹ ਬਚ ਜੇ, ਕਿਉਂਕਿ ਇਸ ਦੇ ਉੱਤੇ ਕੋਈ ਹੁਣ ਕੰਮ ਵੀ ਨਹੀਂ ਲਿਆ ਜਾ ਰਿਹਾ ਤੇ ਲੱਖਾਂ ਰੁਪਈਏ ਖਰਚ ਵੀ ਕਰਤੇ ਤੇ ਬੇਗੌਰੀ ਦੀ ਮਾਰ ਚੱਲ ਰਹੀ ਹੈ, ਜਿਹੜੀ ਕਿ ਵੀ ਇਹ BDO ਦਫ਼ਤਰ ਸਮਾਣਾ ਦੇ ਵਿੱਚ ਖੜ੍ਹੀ ਹੈ ਮਸ਼ੀਨ। BDO ਦਫ਼ਤਰ ਸਮਾਣਾ ਦੇ ਵਿੱਚ ਖੜ੍ਹੀ ਹੈ ਮਸ਼ੀਨ। ਇਹਦੇ ਉੱਤੇ ਹਰਿਆ ਭਰਿਆ ਦਰਖਤ ਵੀ ਗਿਰ ਕੇ ਟੁੱਟ ਚੁੱਕਿਆ। ਦੇਖ ਸਕਦੇ ਹੋ ਜਿਹੜਾ ਕਿ ਵੀ ਨਾਲ ਹੀ ਇਹਦੇ ਹਰਿਆ ਭਰਿਆ ਦਰਖਤ ਹੈ ਜਿਹੜਾ, ਉਹ ਟੁੱਟ ਕੇ ਇਹਦੇ ਉੱਤੇ ਗਿਰ ਚੁੱਕਿਆ ਹੈ। ਤੇ ਕਿਸੇ ਵੀ ਅਧਿਕਾਰੀ ਦੇ ਕਰਮਚਾਰੀ ਨੇ ਇਹਨੂੰ ਇਹ ਜੁਰਤ ਨਹੀਂ ਸਮਝੀ ਕਿ ਵੀ ਇਸ ਦੇ ਉੱਤੇ ਕੋਈ ਸ਼ੈੱਡ ਖੜਾ ਕੀਤਾ ਜਾਵੇ ਤਾਂ ਜੋ ਕਿ ਵੀ ਮੀਂਹ ਕਣੀ ਤੋਂ ਬਚੀ ਰਹੇ, ਧੁੱਪ ਤੋਂ ਬਚੀ ਰਹੇ। ਪਹਿਲਾਂ ਗਰਮੀਆਂ ਦੇ ਵਿੱਚ ਸੜਦੀ ਰਹੀ, ਬਰਸਾਤਾਂ ਦੇ ਵਿੱਚ ਸੜਦੀ ਰਹੀ, ਉਹਦੇ ਵਿੱਚ ਹੀ ਜੰਗਾਰ ਲੱਗਦਾ ਰਿਹਾ ਲੋਹਾ। ਤੇ ਹੁਣ ਇਹਦੇ ਉੱਤੇ ਇੱਕ ਸਾਨੂੰ ਜਿਹੜੀ ਨੇ ਜਾਣਕਾਰੀ ਦਿੱਤੀ, ਸਾਡੇ ਸੂਤਰ ਨੇ, Samana HULCHAL NEWS ਦੇਖ ਰਹੇ ਸੂਤਰ ਨੇ ਜਾਣਕਾਰੀ ਦਿੱਤੀ, ਤਾਂ ਉਹਦਾ ਕਹਿਣਾ ਸੀ ਕਿ ਵੀ ਇਹਦੇ ਉੱਤੇ ਇੱਕ ਹਰਿਆ ਭਰਿਆ ਦਰਖਤ ਗਿਰਿਆ ਹੋਇਆ ਕਈ ਦਿਨਾਂ ਤੋਂ, ਜਿਸ ਦੀ ਕਿਸੇ ਵੀ ਕਰਮਚਾਰੀ ਨੇ ਕੋਈ ਪਰਵਾਹ ਨਹੀਂ ਕੀਤੀ। ਦੇਖ ਸਕਦੇ ਹੋ ਵੱਡੇ ਵੱਡੇ ਟਾਇਰਾਂ ਦੇ ਵਿੱਚੋਂ ਹਵਾ ਵੀ ਨਿਕਲ ਚੁੱਕੀ ਹੈ, ਰਿਮ ਨੂੰ ਵੀ ਕਿਤੇ ਨਾ ਕਿਤੇ ਹੁਣ ਜੰਗਾਰ ਲੱਗਣਾ ਸ਼ੁਰੂ ਹੋ ਗਿਆ। ਤੇ ਅਗਲੇ ਟਾਇਰ ਵੀ ਦੇਖ ਸਕਦੇ ਹੋ, ਹਲੇ ਕੁਛ ਹਵਾ ਤਾਂ ਹੈਗੀ ਆ ਉਹਨਾਂ ਦੇ ਵਿੱਚ, ਤੇ ਬਸ ਕਿ ਵੀ ਟਾਇਰ ਟੂਰ ਜੇ ਵੀ ਖੜੇ ਖੜੇ ਹੀ ਤਰੇੜਾਂ ਖਾ ਗਏ ਨੇ, ਘਸ ਘੁਸ ਜੇ ਗਏ ਨੇ, ਜਿਵੇਂ ਜਿਵੇਂ ਕਿ ਵੀ ਉਹਦੀ ਬੇਗੌਰੀ ਕਰਕੇ। ਹੁਣ ਤੇ ਜੇ ਅਗਲੇ ਫਰੰਟ ਦੀ ਗੱਲ ਕਰੀਏ, ਦੇਖ ਸਕਦੇ ਹੋ ਵੀ ਮਿੱਟੀ ਦੇ ਵਿੱਚ ਕਿਵੇਂ ਧੱਸਿਆ ਹੋਇਆ ਹੈ। ਤੁਹਾਨੂੰ ਉਹਦੀਆਂ ਅੱਗੇ ਹੋ ਕੋ ਤਸਵੀਰਾਂ ਦਿਖਾ ਦਿੰਨੇ ਆ। ਦੇਖ ਸਕਦੇ ਹੋ ਜਿਹੜਾ ਇਸ ਦਾ ਅਗਲਾ ਫਰੰਟ ਹੈ ਉਹ ਵੀ ਕਿਵੇਂ ਮਿੱਟੀ ਦੇ ਵਿੱਚ ਧਸਿਆ ਪਿਆ, ਜਰ ਦੇ ਨਾਲ ਦਿਨ ਦੇ ਦਿਨ ਖਰਾਬ ਹੁੰਦਾ ਜਾ ਰਿਹਾ। ਦੇਖ ਸਕਦੇ ਹੋ ਜਿਹੜਾ ਇਹਦਾ ਅਗਲਾ ਫਰੰਟ ਹੈ ਉਹ ਵੀ ਮਿੱਟੀ ਦੇ ਵਿੱਚ ਧਸਿਆ ਹੋਇਆ ਹੈ। ਤੇ ਥਾਂ ਥਾਂ ਤੇ ਇੱਥੇ ਕੂੜੇ ਦੇ ਢੇਰ ਲੱਗੇ ਪਏ ਨੇ। ਸਾਫ਼ ਸਫਾਈ ਵੱਲ ਕਿਸੇ ਵੀ ਅਧਿਕਾਰੀ ਦੀ ਕੋਈ ਆਪਣੀ ਇਹਦੀ ਡਿਊਟੀ ਨਹੀਂ ਸਮਝਦਾ ਕਿ ਵੀ ਇਸ ਵੱਲ ਸਾਫ਼ ਸਫਾਈ ਦਾ ਧਿਆਨ ਦਿੱਤਾ ਜਾਵੇ। ਤੇ ਜੇ ਗੱਲ ਕੀਤੀ ਜਾਵੇ ਤਾਂ ਅੰਦਰ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਪਏ ਨੇ, ਕੋਈ ਵੀ ਅਧਿਕਾਰੀ ਇੱਥੇ ਸਾਫ਼ ਸਫਾਈ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਤੇ ਲੱਖਾਂ ਕਰੋੜਾਂ ਰੁਪਏ ਦੀ ਬਿਲਡਿੰਗ ਹੈ ਜਿਸ ਨੂੰ ਬੇਗੌਰੀ ਦੀ ਦੇਖ ਸਕਦੇ ਹੋ ਕਿਵੇਂ ਹੈ। ਇੱਥੇ ਦੇਖ ਸਕਦੇ ਹੋ ਕੂੜੇ ਦੇ ਢੇਰ ਲੱਗੇ ਪਏ ਨੇ, ਕੋਈ ਇੱਥੇ ਸਾਫ਼ ਸਫਾਈ ਵੱਲ ਧਿਆਨ ਨਹੀਂ ਦੇ ਰਿਹਾ। ਤੇ ਜੇ ਗੱਲ ਕਰੀਏ ਤਾਂ ਜਿਹੜਾ ਮਕਸਦ ਸੀ ਕਿ ਵੀ ਹਰਿਆ ਭਰਿਆ ਜਿਹੜਾ ਦਰਖਤ ਹੈ ਮਸ਼ੀਨ ਦੇ ਉੱਤੇ ਗਿਰਿਆ, ਉਸ ਵੱਲ ਵੀ ਕਿਸੇ ਅਧਿਕਾਰੀ ਕਰਮਚਾਰੀ ਨੇ ਕੋਈ ਬੇਗੌਰੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਉਹਦੇ ਅੰਦਰ ਜਿਹੜੀਆਂ ਸਟੀਅਰਿੰਗ ਵਗੈਰਾ ਨੇ, ਸਟੀਅਰਿੰਗ ਤੇ ਸੀਟਾਂ ਨੇ, ਦੇਖ ਸਕਦੇ ਹੋ ਕਿੰਨੇ ਕਿੰਨੇ ਜਾਲੇ ਚੜੇ ਪਏ ਨੇ। ਸਟੀਅਰਿੰਗ ਤੇ ਸੀਟਾਂ ਦੇ ਉੱਤੇ ਕਿੰਨੇ ਕਿੰਨੇ ਜਾਲੇ ਚੜੇ ਪਏ ਨੇ। ਅੰਦਰ ਦੇਖ ਸਕਦੇ ਹੋ ਕਿਵੇਂ ਡਸਟਿੰਗ ਪਈ ਹੈ, ਤਾਕੀਆਂ ਤੁਕੀਆਂ ਦਾ ਪਤਾ ਨਹੀਂ ਹੈ, ਸ਼ੀਸ਼ਿਆਂ ਦਾ ਪਤਾ ਨਹੀਂ ਹੈ ਕਿੱਥੇ ਗਏ ਕਿੱਥੇ ਨਾ ਗਏ। ਯਾਨੀ ਕੁੱਲ ਮਿਲਾ ਕੇ ਸਾਰਾ ਕੁਝ ਬੇਗੌਰੀ ਕਰਕੇ ਹੀ ਹੋਇਆ, ਜਿਸ ਵੱਲ ਕੋਈ ਧਿਆਨ ਨਾ ਦੇਣਾ। ਤੇ ਹੁਣ ਇੱਥੇ ਜਾਂਚ ਦਾ ਵਿਸ਼ਾ ਇਹ ਹੈ ਕਿ ਵੀ ਜਿਹੜੇ ਲੱਖਾਂ ਰੁਪਈਏ ਵੀ ਇਹਦੇ ਤੇ ਖਰਚ ਕਰਕੇ ਫੇਰ ਵੀ ਇਸ ਨੂੰ ਚਲਾਇਆ ਕਿਉਂ ਨਹੀਂ ਗਿਆ। ਜਿਹੜੀ ਜਾਂਚ ਦਾ ਵਿਸ਼ਾ, ਕਿਹੜੇ ਬਾਬੂਆਂ, ਸਰਕਾਰੀ ਬਾਬੂਆਂ ਨੇ ਜਿਹੜਾ ਲੱਖਾਂ ਰੁਪਏ ਦੇ ਬਿੱਲ ਇਹਦੇ ਤੇ ਬਣਾਏ, ਇਹਦੇ ਤੇ ਪਾਏ, ਕਿਸ ਤਰ੍ਹਾਂ ਬਣਾਏ, ਇੱਕ ਜਾਂਚ ਦਾ ਵਿਸ਼ਾ। ਜੇ ਇਹਦੀ ਜਾਂਚ ਕੀਤੀ ਜਾਵੇ ਤਾਂ ਪਤਾ ਲੱਗ ਸਕਦਾ ਹੈ ਕਿਹੜੇ ਕਿਹੜੇ ਅਧਿਕਾਰੀਆਂ ਨੇ ਸਰਕਾਰੀ ਪੈਸਾ ਖਾਧਾ, ਕਿਹੜੇ ਕਿਹੜੇ ਸਰਕਾਰੀ ਬਾਬੂਆਂ ਨੇ ਕਥਿਤ ਸਰਕਾਰੀ ਪੈਸਾ ਖਾਧਾ, ਜਿਸ ਦੀ ਜਾਂਚ ਬਰੀਕੀ ਨਾਲ ਕੀਤੀ ਜਾਵੇ ਤਾਂ ਕਈ ਅਧਿਕਾਰੀਆਂ ਦੇ ਨਾਮ ਸਾਹਮਣੇ ਆ ਸਕਦੇ ਨੇ ਜਿਨ੍ਹਾਂ ਨੇ ਇਹਦਾ ਕਥਿਤ ਪੈਸਾ ਖਾਧਾ। ਸਾਨੂੰ ਜਿਹੜੇ ਸੂਤਰ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਵੀ ਜਿਹੜੇ ਇਹਦੇ ਵਿੱਚ ਇਸ ਨੂੰ ਰਿਪੇਅਰ ਦੇ ਨਾਮ ਤੇ ਬੜਾ ਇਹਦੇ ਤੇ ਪੈਸਾ ਪੂਸਾ ਖਰਚ ਕੀਤਾ ਗਿਆ ਤੇ ਚਲਾਇਆ ਫੇਰ ਵੀ ਨਹੀਂ ਗਿਆ।
ਦੇਖ ਸਕਦੇ ਹੋ ਜਿਹੜਾ ਕਿ ਵੀ ਇਹਦੇ ਤੇ ਇੰਨਾ ਪੈਸਾ ਖਰਚ ਕਰਨ ਤੋਂ ਬਾਅਦ ਵੀ ਜਿਹੜੇ ਇਹਦੇ ਤੋਂ ਕੰਮ ਨਹੀਂ ਲਿਆ ਗਿਆ, JCB machine ਤੋਂ ਖੰਡਰ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਇਹਦੇ ਵੱਲ ਕੋਈ ਵੀ ਧਿਆਨ ਨਾ ਦੇਣਾ, ਕਈ ਸਵਾਲ ਖੜੇ ਹੁੰਦੇ ਨੇ, ਜਦ ਕਿ ਹਲੇ ਵੀ ਕੰਮ ਲੈਣ ਯੋਗ ਹੈ ਮਸ਼ੀਨ ਇਹ। JCB machine ਜਿਹੜੀ ਹੈ ਇਹ ਅਜੇ ਵੀ ਇਸ ਤੋਂ ਕੰਮ ਲਿਆ ਜਾ ਸਕਦਾ ਹੈ ਜੇ ਕੰਮ ਲੈਣਾ ਚਾਹਣ ਅਧਿਕਾਰੀ ਤਾਂ, ਕਿਉਂਕਿ ਇਹ ਬਹੁਤ ਕੰਮ ਆਉਂਦੀ। ਆਖਰ ਕਿਸੇ ਅਧਿਕਾਰੀ ਨੇ ਇਸ ਨੂੰ ਜਿਹੜਾ ਖਰੀਦਿਆ ਹੋਣਾ ਤਾਂ ਕਿਸੇ ਗੱਲ ਕਰਕੇ ਹੀ ਖਰੀਦਿਆ ਹੋਣਾ, ਕਿਉਂਕਿ ਉਸ ਨੂੰ ਖਰੀਦਣ ਤੋਂ ਬਾਅਦ ਇਸ ਤੋਂ ਕੰਮ ਵੀ ਲਿਆ ਗਿਆ। ਜ਼ਰੂਰੀ ਨਹੀਂ ਹੈ ਕਿ ਵੀ ਜੇ ਇਹ 1.5 2 ਸਾਲ ਤੋਂ, 3 ਸਾਲ ਤੋਂ, ਜਿੰਨੇ ਵੀ ਸਾਲ ਤੋਂ ਖੜੀ ਹੈ, ਕਿਹੜੇ ਕਾਰਨਾਂ ਕਰਕੇ ਖੜੀ ਰਹੀ, ਫਿਰ ਇਹਦੇ ਤੇ ਰਿਪੇਅਰ ਤੇ ਪੈਸਾ ਕਿਉਂ ਲਾਇਆ ਗਿਆ ਇਸ ਨੂੰ ਚਲਦਾ ਕਰਵਾਉਣ ਦੇ ਲਈ? ਜੇ ਇਸ ਦੀ ਜਾਂਚ ਕਰਵਾਈ ਜਾਵੇ ਕਿ ਵੀ ਇਸਨੇ ਕਿਹੜੇ ਕਿਹੜੇ ਅਧਿਕਾਰੀਆਂ ਨੇ ਇਹਦੇ ਨਾਲ ਪੈਸਾ ਖਾਧਾ ਜਾਂ ਖਾਣ ਦੀ ਜੋ ਵੀ ਇਹਦੇ ਵਿੱਚ ਕੀਤਾ ਗਿਆ, ਤਾਂ ਉਹਦੀ ਜਾਂਚ ਕਰਵਾਈ ਜਾਵੇ ਕਿ ਵੀ ਇਹ ਨਵੀਂ ਮਸ਼ੀਨ ਨੂੰ ਕਿਉਂ ਖੰਡਰ ਕੀਤਾ ਗਿਆ, ਨਵੀਂ JCB machine ਨੂੰ ਕਿਹੜੀ ਗੱਲੋਂ ਖੰਡਰ ਕੀਤਾ ਗਿਆ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।